ਤੁਸੀਂ ਦੇਖ ਰਹੇ ਹੋ APN ਲਾਈਵ। ਇਹ ਜਿਹੜੀ ਖਬਰ ਦਿਖਾਉਣ ਜਾ ਰਹੇ ਹਾਂ ਫਿਲੌਰ ਦੀ ਹੈ, ਜਿੱਥੇ ਪਿੰਡ ਖੈਰਾ ਭਾਟੀਆਂ ਕੋਲ ਹੋਇਆ ਇੱਕ ਐਕਸੀਡੈਂਟ। ਦਰਬਾਰ ਸਾਹਿਬ ਮੱਥਾ ਟੇਕ ਕੇ ਆਉਂਦੇ ਪਰਿਵਾਰ ਨਾਲ ਵਾਪਰਿਆ ਕਹਿਰ, ਹੋਈ ਇੱਕ ਦੀ ਮੌਤ। ਅੱਜ ਛੇ ਵਜੇ ਦੇ ਕਰੀਬ ਪਿੰਡ ਖੈਰਾ ਭਾਟੀਆਂ ਜੀਟੀ ਰੋਡ ਹਾਈਵੇ ਤੇ ਇੱਕ ਆਲਟੋ ਕਾਰ ਪੀ ਬੀ ਇਕਾਨਵੇਂ ਐਮ ਅਠਾਈ ਜ਼ੀਰੋ ਪੰਜ ਹਾਦਸਾਗ੍ਰਸਤ ਹੋ ਗਈ। ਆਲਟੋ ਕਾਰ ਵਿੱਚ ਲੁਧਿਆਣਾ ਸ਼ਿਮਲਾਪੁਰੀ ਦਾ ਇੱਕ ਪਰਿਵਾਰ ਸੀ। ਦਰਬਾਰ ਸਾਹਿਬ ਤੋਂ ਆਉਂਦਿਆਂ ਡਰਾਈਵਰ ਜੋਗਿੰਦਰ ਸਿੰਘ ਨੂੰ ਨੀਂਦ ਆ ਗਈ, ਜਿਸ ਕਾਰਨ ਗੱਡੀ ਲੋਹੇ ਦੇ ਡਿਵਾਈਡਰ ਨਾਲ ਜਾ ਟਕਰਾਈ। ਸਪੀਡ ਜ਼ਿਆਦਾ ਹੋਣ ਕਰਕੇ ਲੋਹੇ ਦੇ ਡਿਵਾਈਡਰ ਆਰ-ਪਾਰ ਹੋ ਗਈ ਤੇ ਗੱਡੀ ਵਿੱਚ ਬੈਠੇ ਇੱਕ ਪਰਿਵਾਰ ਦੇ ਪੰਜ ਮੈਂਬਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਅਰੋੜਾ ਹਸਪੀਟਲ ਲਿਆਂਦਾ ਗਿਆ। ਜ਼ਖਮੀਆਂ ਦੀ ਪਹਿਚਾਣ ਅਮਨਦੀਪ ਕੌਰ, ਸੁਖਵਿੰਦਰ ਕੌਰ, ਪ੍ਰਭਨੂਰ ਕੌਰ, ਮਨਕੀਰਤ ਕੌਰ, ਇੱਕ ਲੜਕਾ ਵਿਸਮੀਤ ਸਿੰਘ ਸਨ। ਜਿੱਥੇ ਜ਼ਖਮੀ ਵਿਸਮੀਤ ਸਿੰਘ ਦੀ ਹਾਲਾਤ ਗੰਭੀਰ ਹੋਣ ਕਰਕੇ ਉਸ ਨੂੰ ਡੀਐਮਸੀ ਲੁਧਿਆਣਾ ਰੈਫਰ ਕਰ ਦਿੱਤਾ ਗਿਆ, ਜਿਸ ਕਾਰਨ ਵਿਸਮੀਤ ਸਿੰਘ ਦੇ ਹਾਲਾਤ ਜ਼ਿਆਦਾ ਗੰਭੀਰ ਹੋਣ ਕਰਕੇ ਉਸ ਦੀ ਰਸਤੇ ਵਿੱਚ ਹੀ ਮੌਤ ਹੋ ਗਈ। ਫਿਲੌਰ ਤੋਂ ਸੁਰਿੰਦਰ ਸਿੰਘ ਦੇ ਨਾਲ ਪ੍ਰਭਪਾਲ ਦੀ ਖਾਸ ਰਿਪੋਰਟ। ਪੰਜਾਬ ਦੀ ਹਰ ਇੱਕ ਖਬਰ ਦੇਖਣ ਲਈ ਸਾਡੇ ਚੈਨਲ ਸਬਸਕ੍ਰਾਈਬ ਕਰੋ।
ਅ, ਮਨਜੀਤ ਸਰ, ਜਿਹੜਾ ਜੀਟੀ ਰੋਡ ਹਾਈਵੇ ਦੇ ਉੱਤੇ ਪਿੰਡ ਭੱਟੀਆਂ ਦੇ ਕੋਲ ਐਕਸੀਡੈਂਟ ਹੋਇਆ, ਤੁਸੀਂ ਮੌਕੇ ਤੇ ਹੈਗੇ ਆ ਹਾਈ ਹਾਈਵੇ ਪੈਟਰੋਲਿੰਗ ਦੇ ਉੱਤੇ, ਅ, ਤੁਸੀਂ ਜ਼ਖਮੀਆਂ ਨੂੰ ਮੈਂ ਕਿਹਾ ਲੈ ਕੇ ਵੀ ਗਏ। ਸਰ, ਐਕਸੀਡੈਂਟ ਹੋਇਆ ਕਿੱਦਾਂ? ਕੋਈ ਕੈਜੂਅਲਟੀ ਤੇ ਨਹੀਂ ਹੋਈ ਕੋਈ?
ਜਿਹੜਾ ਮੇਨ ਆ ਇਹਨਾਂ ਦੇ ਵਿੱਚ ਜੋਗਿੰਦਰ ਸਿੰਘ ਨਾਂ ਦਾ ਬੰਦਾ ਗੱਡੀ ਚਲਾ ਰਿਹਾ ਸੀ।
ਜੀ।
ਇਹਦੇ ਨਾਲ ਇਹਦੇ ਪਰਿਵਾਰ ਦੇ ਪੰਜ ਮੈਂਬਰ ਸੀ।
ਜੀ।
ਦੋ ਗੁੱਡੀਆਂ ਸੀ, ਇੱਕ ਕਾਕਾ, ਇੱਕ ਇਹਦੀ ਮਾਤਾ, ਇੱਕ ਵਾਈਫ ਸੀ।
ਜੀ।
ਇਹ ਦਰਬਾਰ ਸਾਹਿਬ ਗਏ ਸੀ ਮੱਥਾ ਟੇਕਣ ਜੀ।
ਜੀ।
ਦਰਬਾਰ ਸਾਹਿਬ ਤੋਂ ਆ ਰਹੇ ਸੀ ਤੇ ਆਉਂਦਿਆਂ ਦੇ ਉਹਨਾਂ ਦੇ ਕਹਿਣ ਮੁਤਾਬਕ ਵੀ ਸਾਡੀ ਅੱਖ ਲੱਗ ਗਈ।
ਜੀ।
ਅੱਖ ਲੱਗਣ ਤੋਂ ਬਾਅਦ ਜਦੋਂ ਐਕਸੀਡੈਂਟ ਹੋਇਆ ਤੇ ਅਸੀਂ ਨਜ਼ਦੀਕ ਹੀ ਸੀਗੇ।
ਜੀ।
ਜਦ ਆ ਕੇ ਦੇਖਿਆ ਤਾਂ ਤਿੰਨ ਬੰਦੇ ਜ਼ਿਆਦਾ ਸੀਰੀਅਸ ਸੀ, ਜਿਨ੍ਹਾਂ ਨੂੰ ਅਸੀਂ ਕਰੋੜਾ ਹਸਪਤਾਲ ਫਿਲੌਰ ਲੈ ਗਏ।
ਜੀ। ਜੀ।
ਉਸ ਤੋਂ ਬਾਅਦ ਅਗਲੀ ਕਾਰਵਾਈ ਲਈ ਥਾਣੇ ਜਿਹੜਾ ਫਿਲੌਰ ਨੋਟ ਕਰਾਤਾ ਜੀ।
ਠੀਕ ਆ ਸਰ, ਹੈ ਕਿੱਥੇ ਦੇ ਬੰਦੇ ਇਹ ਬੇਸਿਕਲੀ? ਇਹ
ਇਹ ਬੰਦੇ ਸ਼ਿਮਲਾਪੁਰੀ ਕੁਆਲਿਟੀ ਚੌਂਕ ਲੁਧਿਆਣਾ ਦੇ ਨੇ।
ਲੁਧਿਆਣੇ ਦੇ ਆ ਨਾ?
ਜੀ।
ਠੀਕ ਆ। ਤੇ ਸਰ, ਅ, ਮੌਕੇ ਤੇ ਐਂਬੂਲੈਂਸ ਵੀ ਆ ਗਈ ਸੀ ਇੱਕ ਸੌ ਅੱਠ?
ਨਹੀਂ ਨਹੀਂ, ਐਂਬੂਲੈਂਸ ਤੋਂ ਕੀਤਾ ਸੀ, ਬਿਜ਼ੀ ਚੱਲ ਰਿਹਾ ਸੀ ਉਸ ਵੇਲੇ।
ਠੀਕ ਆ, ਤੁਸੀਂ ਆਪ ਹੀ ਚੱਕ ਲਗੇ?
ਆਪਣੀ ਗੱਡੀ 'ਚ ਲੈ ਗਏ ਸੀ, ਹਾਈਵੇ ਵਾਲੀ ਆਪਣੀ ਗੱਡੀ 'ਚ ਲੈ ਗਏ ਸੀ।
ਠੀਕ ਆ, ਕੋਈ ਕੈਜੂਅਲਟੀ ਤਾਂ ਨਹੀਂ ਹੋ ਗਈ?
ਨਹੀਂ, ਕੈਜੂਅਲਟੀ ਨਹੀਂ, ਇੱਕ ਬੱਚਾ ਸੀਰੀਅਸ ਜ਼ਿਆਦਾ ਸੀਗਾ, ਉਹਦੇ ਕਰਕੇ ਡੀਐਮਸੀ ਤਿੰਨੇ ਭੇਜਤੇ।
ਠੀਕ ਆ ਸਰ, ਓਕੇ।
ਜੀ ਸਰ।